Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਵੱਡੀ ਗਿਣਤੀ ਦੇ ਵਿੱਚ ਅੱਜ ਮੁਲਾਜ਼ਮ ਜਿਹੜੇ ਨੇ ਉਹ ਇਕੱਠੇ ਹੋ ਚੁੱਕੇ ਨੇ। ਤਾਂ ਇਹ ਉਹ ਮੁਲਾਜ਼ਮ ਨੇ ਜਿਹੜੇ ਘਰਾਂ ਘਰਾਂ ਦੇ ਵਿੱਚ ਆਪਣੀਆਂ ਗੱਡੀਆਂ ਨੂੰ ਲੈ ਕੇ ਜਾਂਦੇ ਨੇ, ਤਾਂ ਉੱਥੇ ਘਰਾਂ ਦੇ ਵਿੱਚੋਂ ਗੰਦਾ ਕੂੜਾ ਜਿਹੜਾ ਚੁੱਕ ਕੇ ਲਿਆਉਂਦੇ ਨੇ। ਤਾਂ ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹੜੀ ਕਿ ਮੁਸ਼ਕਲ ਹੱਲ ਨਹੀਂ ਹੋ ਰਹੀ। ਤਾਂ ਜਿਹਨੂੰ ਲੈ ਕੇ ਉਹ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਚੁੱਕੇ ਨੇ। ਉਹਨਾਂ ਦੇ ਵੱਲੋਂ ਆਪਣੀਆਂ ਗੱਡੀਆਂ ਨੂੰ ਜਿਹੜੀਆਂ ਬ੍ਰੇਕਾਂ ਲਗਾਤੀਆਂ ਗਈਆਂ ਨੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਮੰਗਾਂ ਨਾ ਪੂਰੀਆਂ ਹੋਣਗੀਆਂ ਉਦੋਂ ਤੱਕ ਉਹ ਆਪਣੀਆਂ ਗੱਡੀਆਂ ਨੂੰ ਲੈ ਕੇ ਕਿਸੇ ਵੀ ਇਲਾਕਾ ਦੇ ਵਿੱਚ ਨਹੀਂ ਜਾਣਗੇ। ਤਾਂ ਤੁਸੀਂ ਮੇਰੇ ਮਗਰ ਵੇਖ ਸਕਦੇ ਹੋ ਕਿ ਪੂਰੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਇਹ ਜਿਹੜੇ ਮੁਲਾਜ਼ਮ ਦਿਖਾਈ ਦੇ ਰਹੇ ਨੇ, ਤਾਂ ਕੁਝ ਡਰਾਈਵਰ ਨੇ ਤਾਂ ਕੁਝ ਇਹਨਾਂ ਦੇ ਹੈਲਪਰ ਨੇ ਜਿਹੜੇ ਵੱਖ-ਵੱਖ ਘਰਾਂ ਦੇ ਵਿੱਚ ਜਾ ਕੇ ਕੂੜਾ ਚੁੱਕ ਕੇ ਲਿਆਂਦੇ ਨੇ। ਤਾਂ ਉਹ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਚੁੱਕੇ ਨੇ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਆਪਣੇ ਡਿਪਾਰਟਮੈਂਟ ਨੂੰ ਪਹਿਲਾਂ ਵੀ ਕਈ ਵਾਰ ਲਿਖ ਚੁੱਕੇ ਨੇ, ਪਰ ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਇਹਨਾਂ ਨੂੰ ਨਹੀਂ ਮਿਲਦੀਆਂ ਪਈਆਂ। ਤਾਂ ਲਗਾਤਾਰ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਨਾਮ ਹੈ ਜੀ ਪਹਿਲਾਂ ਤੁਹਾਡਾ?
ਮੇਰਾ ਨਾਮ ਹੈ ਜੀ ਨਵਲ ਗਿੱਲ। ਸਾਨੂੰ ਕਾਫੀ ਟਾਈਮ ਤੋਂ ਇਸ ਕੰਪਨੀ ਦੇ ਵਿੱਚ ਕੰਮ ਕਰਦਿਆਂ ਨੂੰ ਹੋ ਚੁੱਕਾ ਹੈ ਸਰ ਜੀ। ਸਾਡੀਆਂ ਜੋ ਕਿ ਤਨਖਾਹਾਂ ਕਦੀ ਵੀ ਟਾਈਮ ਟੂ ਟਾਈਮ ਨਹੀਂ ਆਈਆਂ। ਜਿਵੇਂ ਕਿ ਸਾਡੇ ਕੋਲ ਸਿਗਨੇਚਰ ਕਰਵਾਏ ਗਏ ਨੇ 12,000 ਸੈਲਰੀ ਦੇ, ਬਟ ਸਾਨੂੰ ਆਂਦੀ ਹੈ ਕਦੀ 9000, ਕਦੀ 8500, ਕਦੀ 7000, ਕਦੀ 8000। ਹੈਲਪਰ ਦੇ ਕਰਵਾਏ ਗਏ ਨੇ 11,000 ਤੇ। ਠੀਕ ਹੈ ਜੀ।
ਤਾਂ ਤੁਹਾਨੂੰ ਤੁਹਾਡੀ ਤਨਖਾਹ ਕਿਸ ਤਰ੍ਹਾਂ ਮਿਲਦੀ ਹੈ ਜੀ ਉੱਥੇ?
ਸਾਨੂੰ ਤਨਖਾਹ ਦਾ ਸਰ ਪਤਾ ਨਹੀਂ ਲੱਗਦਾ, ਕਦੀ 2 ਨੂੰ ਪਾ ਦਿੰਦੇ, ਕਦੀ 10 ਨੂੰ ਪਾਉਂਦੇ ਆ, ਕਦੀ 15 ਨੂੰ ਕਹਿ ਦਿੰਦੇ, ਕਦੀ ਸਾਨੂੰ ਚੈੱਕ ਨਹੀਂ ਮਿਲਦਾ, ਕਦੀ ਕੁਛ ਆਲਾ ਟਾਲੀ ਕਰਕੇ ਸਾਨੂੰ ਟਾਲ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ
ਤਾਂ ਤੁਹਾਨੂੰ ਤੁਹਾਡੀ ਤਨਖਾਹ ਜਿਹੜੀ ਆ ਉਹ ਕੈਸ਼ ਮਿਲਦੀ ਹੈ ਜਾਂ ਫਿਰ ਅਕਾਊਂਟ ਦੇ ਵਿੱਚ ਪੈਂਦੀ ਹੈ?
ਬਾਏ ਅਕਾਊਂਟ ਸਰ ਸਾਨੂੰ ਸੈਲਰੀ ਮਿਲਦੀ ਹੈ ਸਾਡੀ। ਸਾਨੂੰ ਕਹਿ ਦਿੱਤਾ ਗਿਆ ਸਾਡਾ ਫੰਡ ਵੀ ਕੱਟਿਆ ਜਾਂਦਾ। ਜਿਵੇਂ ਕਿ ਸਾਨੂੰ ਹੁਣ ਕੁਝ ਦਿਨਾਂ ਤੋਂ ਸਾਨੂੰ ਫੰਡ ਦਾ ਮੈਸੇਜ ਹੀ ਨਹੀਂ ਆ ਰਿਹਾ, ਸਾਨੂੰ ਫੰਡ ਦਾ ਮੈਸੇਜ ਵੀ ਨਹੀਂ ਆ ਰਿਹਾ। ਅਸੀਂ ਫੰਡ ਕਢਾਉਣ ਜਾਂਦੇ ਆ, ਸਾਈਡਾਂ ਬੰਦ ਕੀਤੀਆਂ ਗਈਆਂ ਨੇ ਸਾਡੀਆਂ। ਅਸੀਂ ਜੇ ਪੁੱਛਣ ਜਾਂਦੇ ਆ ਕਿ ਸਰ ਜੀ ਸਾਡਾ ਫੰਡ ਨਹੀਂ ਨਿਕਲ ਰਿਹਾ ਜਾਂ ਸਾਡੀ ਸੈਲਰੀ ਦਾ ਕੀ ਮੈਟਰ ਹੈ, ਫਿਰ ਉਹ ਸਾਨੂੰ ਆਲਾ ਟਾਲ ਕਰਕੇ ਗੁੰਮਰਾਹ ਕਰ ਦਿੰਦੇ ਨੇ। ਜਿਵੇਂ ਅਸੀਂ ਪੁੱਛਣ ਜਾਂਦੇ ਆ ਕਿ ਸਰ ਜੀ ਸਾਡੀਆਂ ਛੁੱਟੀਆਂ ਦੱਸੋ ਸਾਨੂੰ, ਇਹਨਾਂ ਨੇ ਇੱਕ ਨਵਾਂ ਢਵੰਜ ਫੜ ਲਿਆ ਹੁਣ ਜੀ, ਇੱਕ ਆਈਪੈਡ ਲਗਾਤਾ ਜਿਹਨੂੰ ਫੇਸ ਹਾਜ਼ਰੀ ਕਹਿੰਦੇ ਆਪਾਂ। ਸਭ ਤੋਂ ਪਹਿਲਾਂ ਫੇਸ ਹਾਜ਼ਰੀ ਬੰਦ ਕੀਤੀ ਜਾਂਦੀ, ਆਪਾਂ ਅਪੀਲ ਕਰਦੇ ਆ। ਉਸ ਤੋਂ ਬਾਅਦ ਉਹਦੇ ਉੱਤੋਂ ਇਹ ਕਹਿੰਦੇ ਆ ਜੀ ਤੁਹਾਡੀ ਜਿਹੜੀ ਕਿ ਮਤਲਬ ਕਿ ਅਟੈਂਡੈਂਸ ਹੈ 9 ਘੰਟੇ ਦੀ ਹੈ। ਸਾਡੇ ਕੋਲ ਓਵਰ ਟਾਈਮ ਲਵਾਇਆ ਜਾਂਦਾ ਹੈ। ਓਵਰ ਟਾਈਮ ਕਰਵਾ ਕੇ ਸਾਡੇ ਕੋਲ ਜਿੱਦਾਂ ਅਸੀਂ ਸਵੇਰੇ 7 ਵਜੇ ਜਾਂਦੇ ਆ, 4 ਵਜੇ ਤੱਕ ਦੀ ਸਾਡੀ ਟਾਈਮਿੰਗ ਹੈ। ਸਾਨੂੰ ਜਦੋਂ ਮੰਨ ਲਓ ਕੋਈ ਕਾਉਂਸਲਰ ਫੋਨ ਕਰਦਾ ਇਮੀਡੀਏਟਲੀ, ਜਿਵੇਂ ਕੋਈ ਫੰਕਸ਼ਨ ਹੁੰਦਾ, ਜਿਸੇ ਗੁਰਪੁਰਬ ਕਹਿ ਲਓ ਜਾਂ ਕੋਈ ਤਿਉਹਾਰ ਹੁੰਦਾ, ਸਾਨੂੰ 9-9 ਵੀ ਵੱਜ ਜਾਂਦੇ ਆ, 8 ਵੀ ਵੱਜਦੇ ਆ, ਸਾਨੂੰ ਉਹਦਾ ਪਤਾ ਨਹੀਂ ਲੱਗਦਾ ਕਿ ਸਾਡਾ ਓਵਰ ਟਾਈਮ ਵੀ ਸਾਨੂੰ ਮਿਲਣਾ। ਫਿਰ ਇਹ ਸਾਨੂੰ ਜਿੱਦਣ ਅਸੀਂ ਕਹਿੰਦੇ ਆ ਸਰ ਜੀ ਸਾਡੀ ਇਹ ਛੁੱਟੀ ਐਡਜਸਟ ਕੀਤੀ ਜਾਵੇ, ਜਿਵੇਂ ਸਰ ਅਸੀਂ ਵੀ ਫੈਮਿਲੀ ਵਾਲੇ ਹਾਂ, ਅਸੀਂ ਇਨਸਾਨ ਆ, ਬਿਲਕੁਲ ਪੈ ਜਾਂਦਾ।
ਕੋਈ ਜ਼ਰੂਰੀ ਕੰਮ ਪੈ ਜਾਂਦਾ?
ਉਸ ਦਿਨ ਸਾਨੂੰ ਇਹ ਕਹਿੰਦੇ ਤੁਹਾਡਾ ਵੀਕਲੀ ਆਫ ਜਿਹੜਾ ਡਿਸਾਈਡ ਆ। ਵੀਕਲੀ ਆਫ ਜਿੱਦਾਂ ਮੇਰਾ ਸੰਡੇ ਆ, ਆਪਾਂ ਮੰਡੇ ਮੰਨ ਲਓ ਸਾਨੂੰ ਕੰਮ ਪੈ ਗਿਆ, ਅਸੀਂ ਕਹਿੰਦੇ ਸਰ ਜੀ ਆਪਾਂ ਮੰਡੇ ਛੁੱਟੀ ਕਰਨੀ ਆ, ਸੰਡੇ ਆਪਾਂ ਐਡਜਸਟ ਕਰਵਾ ਦਿਓ। ਉਸ ਦਿਨ ਇਹ ਕਹਿ ਦਿੰਦੇ ਕਿ ਨਹੀਂ ਹੁੰਦਾ। ਜਿਸ ਦਿਨ ਇਹਨਾਂ ਨੂੰ ਡਰਾਈਵਰ ਦੀ ਸ਼ੋਰਟੇਜ ਹੁੰਦੀ ਆ, ਉਸ ਦਿਨ ਸਾਨੂੰ ਆ ਕਹਿ ਦਿੰਦੇ ਆ ਕਿ ਤੁਸੀਂ ਆ ਜਾਓ। ਉਸ ਦਿਨ ਕਿਵੇਂ ਐਡਜਸਟ ਹੋ ਜਾਂਦਾ? ਪਹਿਲੀ ਗੱਲ। ਦੂਜੀ ਗੱਲ ਸਰ ਜੀ, ਆਪਾਂ ਇਹ ਕਹਿਣਾ ਚਾਹੁੰਦੇ ਆ ਸਾਨੂੰ ਇਲਾਕੇ ਤੋਂ ਧਮਕੀਆਂ ਵੀ ਮਿਲਦੀਆਂ, ਲੋਕੀ ਸਾਡੇ ਗਲ ਵੀ ਪੈਂਦੇ, ਸਾਡਾ ਕੋਈ ਸੁਪਰਵਾਈਜ਼ਰ ਨਹੀਂ ਪਿੱਛੇ ਆਂਦਾ, ਨਾ ਕੋਈ। ਬਸ ਆਹ ਕਹਿ ਦੇਣਗੇ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਜਦੋਂ ਤੱਕ ਸਾਡੇ ਚਪੇੜਾਂ ਵੱਜ ਜਾਂਦੀ ਆ, ਉਦੋਂ ਕੋਈ ਆਂਦਾ ਨਹੀਂ ਨਾਲ। ਮਰੇ ਕੁੱਤੇ ਅਸੀਂ ਚੁੱਕੇ, ਕੌਂਸਲਰ ਦੀ ਧਮਕੀ ਅਸੀਂ ਸਹੀਏ, ਤਨਖਾਹਾਂ ਸਾਨੂੰ ਫੇਰ ਵੀ ਨਾ ਟਾਈਮ ਤੇ ਮਿਲਣ। ਫੇਰ ਦੂਜੀ ਗੱਲ, ਪਰਚੀ ਵਾਲਾ ਆਂਦਾ ਸਰ ਜੀ, ਪਰਚੀ ਵਾਲਾ ਸਾਨੂੰ ਆ ਕਹੇਗਾ ਜੀ ਪਰਚੀ ਕਟਾਓ। ਅਸੀਂ ਪਰਚੀ ਕਿਸ ਤਰ੍ਹਾਂ ਕਟਾ ਦੇਣਗੇ? ਗੱਡੀਆਂ ਸਹੀ ਹੋਣਗੀਆਂ, ਇਲਾਕੇ ਟਾਈਮ ਟੂ ਟਾਈਮ ਕਰਾਂਗੇ, ਫੇਰ ਹੀ ਲੋਕੀ ਪਰਚੀ ਕਟਵਾਉਣਗੇ ਸਰ ਜੀ। ਇਲਾਕੇ ਵਾਲੇ ਫਿਰ ਸਾਡੇ ਮੂੰਹ ਨੂੰ ਕਿਸੇ ਵਾਰ ਕਟਵਾ ਵੀ ਦਿੰਦੇ ਨੇ, ਕਿਉਂ ਆਪਾਂ ਅਗਲਿਆਂ ਨਾਲ ਰੋਜ਼ ਮੂੰਹ ਮੱਥੇ ਲੱਗਣਾ ਹੁੰਦਾ ਹੈ।
ਤਾਂ ਜਿਹੜੀ ਤੁਸੀਂ ਪਰਚੀ ਕੱਟਦੇ ਹੋ, ਪੈਸੇ ਕਿੱਥੇ ਜਾਂਦੇ ਨੇ ਬਾਅਦ ਵਿੱਚ?
ਉਹ ਕੰਪਨੀ ਕੋਲ ਜਾਂਦੇ ਆ।
ਕੰਪਨੀ ਕੋਲ ਜਾਂਦੇ। ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਦਿਨ ਤਿਉਹਾਰ ਦੇ ਉੱਪਰ ਅਸੀਂ ਪੈਸੇ ਇਕੱਠੇ ਕਰਦੇ ਹਾਂ, ਉਹ ਪੈਸੇ ਕੌਣ ਲੈਂਦਾ ਬਾਅਦ ਵਿੱਚ?
ਉਹ ਪੈਸੇ ਸਰ ਜੀ ਆਪਾਂ ਹੱਕਦਾਰ ਹਾਂ, ਅਸੀਂ ਰੱਖਦੇ, ਅਸੀਂ ਮਿਹਨਤ ਕਰਦੇ ਹਾਂ, ਦਿਨ ਤਿਉਹਾਰ ਸਾਡਾ ਬਣਦਾ ਹੈ। ਜਿਵੇਂ ਕਿ ਸੁਪਰਵਾਈਜ਼ਰ ਸਾਡੇ ਨਾਲ ਥੋੜਾ ਸਰ ਜੀ ਹੁੰਦਾ ਹੈ, ਉਹ ਸਾਨੂੰ ਧਮਕੀ ਦੇ ਕੇ ਕਹੇਗਾ ਮੈਂ ਤੁਹਾਡੇ ਕੋਲ 2000 ਰੁਪਏ ਲੈਣਾ। ਜੇ ਅਸੀਂ ਉਹਨੂੰ ਮਨਾ ਕਰਦੇ ਹਾਂ, ਆਲਾ ਟਾਲੀ ਕਰਦੇ ਹਾਂ, ਉਹ ਸਾਨੂੰ ਗੱਡੀ ਤੋਂ ਲਾਹ ਦਿੰਦੇ ਨੇ, ਜਾਂ ਕੋਈ ਉਹਨਾਂ ਨੇ ਬਹਾਨਾ ਬਣਾ ਦੇਣਾ ਜਾਂ ਪ੍ਰੋਬਲਮ ਕ੍ਰੀਏਟ ਕਰਕੇ ਤੇਰੀ ਇਲਾਕੇ 'ਚੋਂ ਕੰਪਲੇਂਟ ਬਹੁਤ ਆਂਦੀ ਹੈ, ਇਸ ਤਰ੍ਹਾਂ ਦਾ ਇਸ਼ੂ ਕਰਕੇ ਸਾਨੂੰ ਗੱਡੀ ਤੋਂ ਲਾਹ ਦਿੱਤਾ ਜਾਂਦਾ ਹੈ। ਉਹ ਧਮਕੀ ਨਾਲ ਸਾਡੇ ਕੋਲ ਹੱਕ ਮੰਗਦੇ ਆ। ਫੇਰ ਕੀ, ਜਿਵੇਂ ਕਿ ਕਬਾੜੀ ਹੁੰਦੇ ਆ, ਅਸੀਂ ਆਪਣਾ ਥੋੜਾ ਬਹੁਤਾ ਕਬਾੜ ਕੱਢ ਕੇ ਘਰ ਗੁਜ਼ਾਰਾ ਕਰਦੇ ਆ। 9000 ਨਾਲ ਤੁਸੀਂ ਦੱਸੋ ਅੱਜ ਦੀ ਡੇਟ 'ਚ ਘਰ ਚੱਲ ਜਾਂਦਾ ਕਿਸੇ ਦਾ? 8000 ਹੈਲਪਰ ਨੂੰ ਮਿਲਦਾ। ਆਹ ਵੀਰ ਦੀ 2 ਮਹੀਨੇ 3 ਮਹੀਨੇ ਤਨਖਾਹ ਨਹੀਂ ਆਈ, ਠੀਕ ਹੈ ਜੀ। ਅਸੀਂ ਉਹ ਚਲਾਉਂਦੇ ਆ ਘਰ, ਉਹਦੇ ਵਿੱਚ ਇਹ ਉਹਦੇ ਚੋਂ ਵੀ ਸਾਡੇ ਕੋਲ ਹਿੱਸਾ ਮੰਗਦੇ ਆ। ਡੇਲੀ ਦੇ ਪੈਸੇ ਵੱਖਰੇ, ਮੰਥਲੀ ਵੱਖਰੇ ਮੰਗਦੇ ਆ ਸਾਡੇ ਕੋਲ। ਸਾਨੂੰ ਇਹੋ ਹੀ ਮੰਗ ਕਰਦੇ ਆ ਅਸੀਂ ਕਿ ਸਾਨੂੰ ਡੀਸੀ ਰੇਟ ਤੇ ਕੀਤਾ ਜਾਵੇ। ਜੇ ਨਾ ਕੀਤਾ ਗਿਆ, ਧਰਨਾ ਇਦਾਂ ਹੀ ਚੱਲੂਗਾ, ਸਾਰੇ ਵੀਰ ਇਦਾਂ ਹੀ ਬੈਠਾਂਗੇ। ਦੂਜੀ ਸਾਈਡ ਦੀ ਗੱਡੀ ਆਂਦੀ ਆ, ਜੇ ਕੋਈ ਉਹਦੀ ਤੋੜ ਭੰਨ ਹੋ ਗਈ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ ਉਹਦੇ।
ਠੀਕ ਆ। ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਨਾਲ ਗੱਲਬਾਤ ਕੀਤੀ ਆ, ਫਿਲਹਾਲ ਗੱਲਬਾਤ ਜਾਰੀ ਹੀ ਰੱਖਾਂਗੇ। ਤਾਂ ਕੀ ਨਾਮ ਆ ਜੀ ਪਹਿਲਾਂ ਤੁਹਾਡਾ?
ਬਲਵਿੰਦਰ ਸਿੰਘ ਭਾਈ।
ਤੇ ਕੀ ਮੁਸ਼ਕਲ ਆ ਰਹੀ ਹੈ ਜੀ?
ਭਾਈ, ਮੁਸ਼ਕਲ ਇਹ ਤਨਖਾਹਾਂ ਦੀ, ਤਨਖਾਹਾਂ ਇਹ ਪ੍ਰੋਪਰਲੀ ਨਹੀਂ ਪੈ ਰਹੀਆਂ। ਬਾਕੀ ਸਾਡੇ ਬੰਦੇ ਜਿਹੜੇ ਵੀ ਜਿੱਦਾਂ ਵੀ ਆ, ਵਾਲ ਸਿਟੀ ਦੇ ਹੋ ਗਏ, ਆਪਾਂ ਹੋ ਗਏ, ਵਾਲ ਸਿਟੀ ਵਾਲੇ ਬੰਦੇ ਨਵੇਂ ਵੀ ਹੈਗੇ ਕੁਝ, ਕੁਝ ਬੰਦਾ ਇਹਨਾਂ 'ਚ ਪੁਰਾਣਾ ਵੀ ਹੋਊਗਾ ਕੁਝ। ਇਹਨਾਂ 'ਚ ਸਾਨੂੰ ਇਹ ਗੱਲ ਦਾ ਪਤਾ ਨਹੀਂ ਕਿਹਦੀ ਤਨਖਾਹ ਅੜੀ ਹੈ, ਕਿਹਦੀ ਨਹੀਂ ਅੜੀ। ਸਾਡੀਆਂ ਬੰਦੇ ਜਿਹੜੇ ਪੁਰਾਣੇ ਆ, ਜਿਹੜੇ 2016 ਤੋਂ ਚੱਲ ਰਹੇ, ਸਾਡੀਆਂ ਇਹ ਦੋ ਤਨਖਾਹਾਂ ਜਿਹੜੀਆਂ ਇਹਨਾਂ ਪੈਂਡਿੰਗ ਰੱਖੀਆਂ ਜੀ।
ਤਾਂ ਜਦੋਂ ਤੁਹਾਡੀ ਤਨਖਾਹ ਨਹੀਂ ਆਉਂਦੀ, ਫਿਰ ਉਸ ਤੋਂ ਬਾਅਦ ਕਿਹਨੂੰ ਜਾ ਕੇ ਮਿਲਦੇ ਹੋ ਤੁਸੀਂ ਉੱਥੇ?
ਮਿਲਣਾ ਭਾਈ ਕਮਿਸ਼ਨਰ ਹੁੰਦਾ ਆਪਣੇ ਨੂੰ, ਮੈਨੇਜਰ ਨੂੰ ਹੁੰਦਾ ਜੀ। ਉਹ ਕਹਿੰਦੇ ਆ ਮੇਰੇ ਦਿਮਾਗ ਦਾ ਪਤਾ ਨਹੀਂ ਲੱਗਣ ਦਾ ਮੈਨੂੰ ਕੀ ਹੋ ਗਿਆ, ਉਹਨੂੰ ਕੀ ਹੋ ਗਿਆ ਜੀ, ਸਾਨੂੰ ਇਹ ਗੱਲ ਦਾ ਤੇ ਪਤਾ ਨਹੀਂ। ਉਹ ਮੈਂ ਫੀਲਿੰਗ ਆ, ਉਹ ਫਲਾਂਟਿੰਗ ਜੀ। ਇਹ ਗੱਲ ਦਾ ਸਾਨੂੰ ਬਹਾਨਾ ਨਾ ਦਿੱਤਾ ਜਾਵੇ। ਸਾਡੀ ਜਿਹੜੀ ਕੰਪਨੀ ਦੀ ਤਨਖਾਹ ਵਾ ਉਹ ਪਾਈ ਜਾਵੇ, ਪ੍ਰੋਪਰ ਪਾਈ ਜਾਵੇ। ਪਿਛਲੀਆਂ ਤਨਖਾਹਾਂ ਜੇ ਪਾਉਣਗੇ ਜੇ ਭਾਈ, ਫਿਰ ਗੱਡੀਆਂ ਕੱਲ ਨਿਕਲ ਜਾਣਗੀਆਂ, ਜੇ ਨਾ ਪਾਈਆਂ ਫਿਰ ਨਹੀਂ ਨਿਕਲ ਸਕਦੀਆਂ ਜੇ। ਬਾਕੀ ਦੂਜੀ ਗੱਲ ਇਹ, ਸਾਡੇ ਜੋ ਵੀ ਡੀਸੀ ਰੇਟ ਤੇ ਹੋਵਾਂਗੇ ਤੇ ਤਾਂ, ਤੇ ਦੂਜੀ ਗੱਲ ਇਹ, ਪਰ ਭਾਈ ਇਹਨਾਂ ਦੇ ਜਿਹੜਾ ਵੀ ਹੁਣ ਆਪਣੇ ਸੁਪਰਵਾਈਜ਼ਰ ਆ, ਉਹ ਵੀ ਹਫਤਾ ਮੰਗਦੇ ਆ, ਮਹੀਨੇ ਭਰ ਦੇ ਗੱਡੀਆਂ ਦੇ। ਇੱਕ ਗੱਡੀ ਜੇ ਮੰਨ ਲਓ ਮੈਨੂੰ ਨਵੀਂ ਮਿਲੀ ਗੱਡੀ, ਮੈਨੂੰ ਗੱਡੀ, ਮੈਂ 10,000 ਰੁਪਇਆ ਲੈ ਕੇ ਗੱਡੀ ਚੜ੍ਹ ਗਿਆ, ਤਾਂ ਬਾਕੀ ਬੰਦੇ ਕੀ ਕਰਨਗੇ? ਮੈਂ 10,000 ਰੁਪਇਆ ਦੇਤਾ, ਬਾਕੀ ਬੰਦਿਆਂ ਨੂੰ ਕੀ ਮਿਲੂਗਾ? ਇਨਸਾਫ ਮਿਲੂਗਾ ਕੋਈ? ਉਹਨਾਂ ਕਹਿਣਾ ਮੈਨੂੰ 10,000 ਰੁਪਇਆ ਮਿਲਿਆ, ਹੋਰ ਮੈਨੂੰ ਮਿਲੇ, ਉਹ ਗੱਫੇ ਭਾਲਦੇ ਆ। ਪਰ ਆਪਾਂ ਇਹ ਗਾਂਹ ਹੁਣ ਇਹ ਕੰਮ ਨਹੀਂ ਜੋ ਹੋਣ ਦੇਣਾ। ਜੇ ਬੰਦੇ ਮੇਰੇ ਚਾਹਵਾਨ ਹੋਣਗੇ ਤੇ ਜਾਂ ਮੈਨੂੰ ਖਿਲਾਰ ਲੈਣਗੇ ਤੇ ਚਾਹੇ ਫਿਰ ਮੈਂ ਘਰ ਨੂੰ ਚੱਲ ਜਾਊਂਗਾ, ਚਾਹੇ ਬੰਦੇ ਮੇਰੇ ਚੱਲ ਜਾਣਗੇ। ਜੇ ਮੇਰੇ ਨਾਲ ਖਲੋਣਗੇ ਤੇ ਪਰ ਇੱਕ ਗੱਲ ਮੈਂ ਤੁਹਾਨੂੰ ਕਹਿ ਦਿੱਤਾ ਜੇ, ਪਰ ਮੈਂ ਇਦਾਂ ਕਹਿਣਾ ਜੇ ਵੀ ਮੈਂ ਦੀ ਨਹੀਂ ਗੱਲ ਮੰਨੀ ਤੇ ਮੈਂ ਦੂਜੇ ਅਫਸਰ ਦੀ ਮੰਨਣੀ ਨਹੀਂ। ਮੈਂ ਉਦੋਂ ਗੱਡੀਆਂ ਡਕਾਤੀਆਂ ਪਰਸੋਂ, ਉਦੋਂ ਬਾਅਦ ਚ ਸਾਹਿਬ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਆ। ਫਿਲਹਾਲ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਗੱਡੀਆਂ ਉਦੋਂ ਹੀ ਘਰਾਂ ਘਰਾਂ ਦੇ ਵਿੱਚ ਜਾਣਗੀਆਂ ਜਦੋਂ ਇਹਨਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਅੱਜ ਇੱਥੇ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇਸੇ ਤਰੀਕੇ ਦੇ ਨਾਲ ਹੀ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਆ ਉਹ ਕਰਦੇ ਰਵਾਂਗੇ, ਕਿਉਂਕਿ ਇਹਨਾਂ ਦੀ ਜਿਹੜੀ ਸੁਣਵਾਈ ਆ ਉਹ ਲਗਾਤਾਰ ਨਹੀਂ ਹੋ ਰਹੀ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਗੱਡੀਆਂ ਹੁਣ ਫਿਰ ਕਦੋਂ ਤੱਕ ਬੰਦ ਰਹਿਣਗੀਆਂ ਜੀ?
ਇਹ ਉਦੋਂ ਤੱਕ ਗੱਡੀਆਂ ਬੰਦ ਰਹਿਣਗੀਆਂ ਜਿੰਨਾ ਤੱਕ ਸਾਨੂੰ ਡੀਸੀ ਰੇਟ ਤੇ ਨਾ ਕੀਤਾ ਜਾਊਗਾ। ਸਾਡੇ ਜਿੰਨੇ ਵੀ ਹੱਕ ਆ ਸਾਨੂੰ ਦਿੱਤੇ ਜਾਣ ਤੇ ਜੋ ਵੀ ਹੈਲਪਰ ਆ, ਇੱਕ ਗੱਡੀ ਦੇ ਨਾਲ ਪਹਿਲਾਂ ਦੋ ਹੁੰਦੇ ਸੀ, ਹੁਣ ਇੱਕ ਹੈਲਪਰ ਦਿੱਤਾ ਜਾਂਦਾ ਵਾ। ਇੱਕ ਹੈਲਪਰ ਤੋਂ ਤਿੰਨ ਤਿੰਨ ਲਾਕੇ ਕਰਾਏ ਜਾਂਦੇ ਆ। ਤੁਸੀਂ ਸ਼ਹਿਰ ਦੇ ਵਿੱਚ ਵੇਖ ਲਓ ਕਿੰਨਾ ਕਿੰਨਾ ਡੈਂਪ ਲੱਗਾ ਵਾ ਕੂੜੇ ਦਾ, ਬਹੁਤ ਔਖਾ ਵਾ ਤੇ ਇਸ ਕਰਕੇ ਸਾਨੂੰ ਸਾਡੇ ਹੱਕ ਨਹੀਂ ਦਿੰਦੇ ਜੇ।
ਜੇਕਰ ਲੋਕਾਂ ਦੇ ਘਰਾਂ ਦੇ ਵਿੱਚ ਫਿਰ ਗੱਡੀਆਂ ਨਹੀਂ ਜਾਣਗੀਆਂ, ਕੂੜਾ ਇਕੱਠਾ ਹੋ ਜਾਏਗਾ, ਉਹਦਾ ਜ਼ਿੰਮੇਵਾਰ ਕੌਣ ਆ?
ਉਹ ਕੰਪਨੀ ਜਾਂ ਸਰਕਾਰ ਜ਼ਿੰਮੇਵਾਰ ਹੋਊਗੀ, ਸਾਡਾ ਕੋਈ ਨਹੀਂ। ਅਸੀਂ ਸਿਰਫ ਆਪਣੇ ਹੱਕ ਮੰਗਦੇ ਹਾਂ, ਸਾਨੂੰ ਡੀਸੀ ਰੇਟ ਤੇ ਕੀਤਾ ਜਾਵੇ, ਅਸੀਂ ਹੋਰ ਮੰਗ ਕੋਈ ਨਹੀਂ ਸਾਡੀ। ਸਾਡੀਆਂ ਤਨਖਾਹਾਂ 4-5 ਹਜ਼ਾਰ ਦੇ ਨਾਲ ਘਰ ਨਹੀਂ ਚੱਲਦੇ। ਪੀਐਫ ਜੇ ਕੱਟ ਰਹੇ ਸਾਡਾ, ਉਹ ਸਾਨੂੰ ਦਿੱਤਾ ਨਹੀਂ ਜਾਂਦਾ, ਸਾਨੂੰ ਨਹੀਂ ਪਤਾ ਕਿੱਥੇ ਆ। ਜੇ ਸਾਡੀ 12,000 ਰੁਪਿਆ ਤਨਖਾਹ ਦਿੰਦੇ ਆ, ਉਹਦੇ ਵਿੱਚੋਂ ਕਦੀ 6000 ਪਾ ਦੀ, ਕਦੀ 7000 ਪਾ ਦੀ। ਹੈਲਪਰ ਤੋਂ 5-5, 4-4 ਲਾ ਕੇ ਕਰਾਉਂਦੇ ਆ। ਸਵੇਰ 6 ਵਜੇ ਗੱਡੀ ਕੱਢਦੇ ਆ, ਸ਼ਾਮਾਂ ਨੂੰ 7 ਵੱਜ ਜਾਂਦੇ, 8 ਵੱਜ ਜਾਂਦੇ ਆ। ਕੋਈ ਓਵਰ ਟਾਈਮ ਨਹੀਂ, ਕੋਈ ਛੁੱਟੀ ਨਹੀਂ ਦਿੱਤੀ ਜਾਂਦੀ। ਜਿਸ ਦਿਨ ਸਾਡੀ ਛੁੱਟੀ ਹੁੰਦੀ ਆ, ਉਸ ਦਿਨ ਸਾਨੂੰ ਮਤਲਬ ਵੀ ਸੁਪਰਵਾਈਜ਼ਰ ਫੋਨ ਕਰ ਦਿੰਦੇ ਆ, ਕੋਈ ਨਾ ਆ ਜਾ। ਤੇ ਜਿੱਦਣ ਅਸੀਂ ਕਹੀਏ ਨਾ ਵੀ ਸਾਡੀ ਤਨਖਾਹ ਨਹੀਂ ਆਈ, ਸਾਨੂੰ ਕਹਿ ਦਿੰਦੇ ਦਫ਼ਤਰ ਚੱਲ ਜਾਓ। ਜੇ ਦਫ਼ਤਰ ਜਾਈਦਾ, ਉਹ ਕਹਿ ਦਿੰਦੇ ਸੁਪਰਵਾਈਜ਼ਰ ਨਾਲ ਗੱਲ ਕਰੋ।
ਠੀਕ, ਤਾਂ ਤੁਸੀਂ ਵੇਖਿਆ ਕਿ ਇਹਨਾਂ ਦੇ ਨਾਲ ਗੱਲਬਾਤ ਕੀਤੀ ਆ। ਫਿਲਹਾਲ ਇਹਨਾਂ ਦੇ ਵੱਲੋਂ ਉਹੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ, ਜਿਹੜੀਆਂ ਇਹਨਾਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਧਮਕੀਆਂ ਦੇ ਕੇ ਜਿਹੜੇ ਪੈਸੇ ਨੇ ਉਹ ਇਕੱਠੇ ਕੀਤੇ ਜਾ ਰਹੇ ਨੇ। ਤਾਂ ਕਿਹਾ ਜਾਂਦਾ ਹੈ ਕਿ ਪਰਚੀ ਜਿਹੜੀ ਆ ਉਹ ਇਕੱਠੀ ਕਰਕੇ ਲਿਆਓ। ਓਵਰ ਟਾਈਮ ਜਿਹੜਾ ਇਹਨਾਂ ਦਾ ਲਗਾਇਆ ਜਾ ਰਿਹਾ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀ ਸਾਡੀ ਡਿਊਟੀ ਹੁੰਦੀ ਆ, ਤਾਂ ਉਸ ਤੋਂ ਬਾਅਦ ਵੀ ਇਹਨਾਂ ਨੂੰ ਕਾਫੀ ਜਿਹੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਜੇਕਰ ਕੋਈ ਦਿਨ ਤਿਉਹਾਰ ਆ ਜਾਂਦਾ ਤਾਂ ਰਾਤ ਦੇ 9-9, 10-10 ਵਜੇ ਤੱਕ ਜਿਹੜੇ ਇਹ ਮੁਲਾਜ਼ਮ ਨੇ ਸੜਕਾਂ ਦੇ ਉੱਪਰ ਦਿਖਾਈ ਦਿੰਦੇ ਨੇ। ਇਹਨਾਂ ਦਾ ਕਹਿਣਾ ਕਿ ਜੇਕਰ ਸਾਨੂੰ ਘਰ ਦੇ ਵਿੱਚ ਕੋਈ ਜ਼ਰੂਰੀ ਕੰਮ ਪੈ ਜਾਂਦਾ, ਸਾਨੂੰ ਛੁੱਟੀ ਨਹੀਂ ਦਿੱਤੀ ਜਾਂਦੀ। ਤਾਂ ਬਹੁਤ ਸਾਰੀਆਂ ਮੰਗਾਂ ਇਹਨਾਂ ਦੇ ਵੱਲੋਂ ਆਪਣੀਆਂ ਦੱਸੀਆਂ ਗਈਆਂ ਨੇ। ਤਾਂ ਆਖਰਕਾਰ ਇਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ, ਕਿਉਂ ਇਹਨਾਂ ਨੂੰ ਧਮਕੀਆਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਲਗਾਤਾਰ ਮੁਲਾਜ਼ਮ ਇਕੱਠੇ ਹੋਏ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਭਾਈ, ਪਰ ਇੱਕੋ ਮੰਗ ਸਾਡੀ, ਇੱਕ ਡੀਸੀ ਰੇਟ, ਇੱਕ ਸਾਡੀਆਂ ਤਨਖਾਹਾਂ ਪ੍ਰੋਪਰ, ਹੋਰ ਕੋਈ ਸਾਨੂੰ ਕੋਈ ਨਹੀਂ ਇੰਨੀ ਦਿੱਕਤ ਨਹੀਂ ਹੈ। ਇੱਕ ਪਰ ਸਾਡਾ ਜਿਹੜਾ ਪੀਐਫ ਕੱਟਿਆ ਜਾਂਦਾ ਸੀ, ਉਹ ਨਹੀਂ ਕੱਟਿਆ ਜਾ ਰਿਹਾ, ਮੈਸੇਜ ਕੋਈ ਨਹੀਂ ਆ ਰਿਹਾ। ਅੱਗੇ ਤੋਂ ਸਾਨੂੰ ਇਹ ਦਿੱਕਤ ਕੋਈ ਜੇ ਆਈ ਤੇ ਆਪਾਂ ਬੰਦ ਇਸੇ ਤਰ੍ਹਾਂ ਕਰਨਾ ਜੇ। ਕੱਲ ਨੂੰ ਵੀ ਜੇ ਸਾਡਾ ਵੀ ਕੱਲ ਨੂੰ ਕੋਈ ਨਾ ਇਨਸਾਫ ਹੋਇਆ ਤੇ ਕੱਲ ਨੂੰ ਵੀ ਇੱਥੇ ਕੋਈ ਕੰਪੈਟਰ ਚ ਹੋਊਗੀ, ਗੱਡੀ ਸਾਡੀ ਖਾਲੀ ਹੋਣ ਆਈ, ਫਿਰ ਗੱਡੀ ਖਾਲੀ ਨਹੀਂ ਹੋਊਗੀ ਇੱਥੇ।
ਜੀ। ਗੱਡੀਆਂ ਤੁਹਾਨੂੰ ਦੱਸਾਂ, ਗੱਡੀਆਂ ਨਵੀਆਂ ਜਿਹਨਾਂ ਦਾ, ਉਹਨਾਂ ਤੋਂ ਪੈਸੇ ਮੰਗਦੇ ਜੇ। ਪਰ ਮੈਂ ਜੇ ਨਾਂ ਲੈ ਕੇ ਦੱਸਾਂ ਤੇ ਸਾਰੇ ਚੋਰ ਆ। ਮੈਨੂੰ ਉਹਨਾਂ ਦਾ ਮੈਨੂੰ ਪਤਾ ਵਾ, ਉਹਨਾਂ ਬੰਦਿਆਂ ਦਾ ਮੈਨੂੰ ਪਤਾ, ਜਿਹੜੇ ਬੰਦੇ ਚੋਰ ਹੈਗੇ ਵੀ ਆ। ਉਹ ਮੈਂ ਜੇ ਜਾਂਦੇ ਜੇ ਤੇ ਮੈਨੂੰ ਜਦੋਂ ਮਰਜ਼ੀ ਟਾਈਮ ਦਿਓ, ਖੁੱਲਾ ਟਾਈਮ ਕੱਢ ਕੇ ਆਓ ਮੇਰੇ ਕੋਲ, ਮੈਂ ਤੁਹਾਨੂੰ ਚੋਰ ਬੰਦੇ ਸਾਰੇ ਇਦਾਂ ਗਿਣਾ ਦੂੰਗਾ ਜੀ, ਕਿਹੜਾ ਕਿਹੜਾ ਬੰਦਾ ਚੋਰ ਜੀ।
ਤਾਂ ਤੁਸੀਂ ਵੇਖਿਆ ਕਿ ਇਹ ਗੁੱਸੇ ਦੇ ਵਿੱਚ ਜਿਹੜੀ ਇਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ ਤਾਂ ਉਸ ਨੂੰ ਲੈ ਕੇ ਇਸੇ ਤਰ੍ਹਾਂ ਹੀ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਏਗਾ। ਕੋਈ ਵੀ ਗੱਡੀ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਜਾਵੇਗੀ। ਅਗਰ ਕੋਈ ਇਲਾਕੇ ਦੇ ਵਿੱਚ ਗੱਡੀ ਲੈ ਕੇ ਜਾਂਦਾ ਹੈ ਤਾਂ ਉਸ ਦੀ ਤੋੜ ਭੰਨ ਹੁੰਦੀ ਹੈ ਜਾਂ ਫਿਰ ਕੋਈ ਨੁਕਸਾਨ ਹੁੰਦਾ ਤਾਂ ਉਹ ਗੱਡੀ ਦਾ ਡਰਾਈਵਰ ਜ਼ਿੰਮੇਵਾਰ ਹੋਵੇਗਾ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.